ਪੂਰਾ ਮੀਂਹ ਦਾ ਮਾਹੌਲ ਪਤਾ ਗਾਲੀ ਬਣਿਆ ਪਿਆ। ਅੱਜ ਉਹ ਕੰਮ ਹੋਇਆ, ਸਾਵਣ ਚੜ੍ਹਿਆ, ਤੀਆਂ ਆਈਆਂ, ਪਿੱਪਲਾਂ ਦੇ ਨਾਲ ਪੀਂਘਾਂ ਪਾਈਆਂ, ਇਕੱਠੀਆਂ ਹੋ ਜਾਣ ਚਾਰ ਭਰਜਾਈਆਂ, ਭਾਈ ਨੀ ਇੱਕ ਦੂਜੀ ਨੂੰ ਕਹਿੰਦੀ ਨੀ ਆ ਜਾ ਭਾਬੀ, ਓਏ ਓਏ ਆ ਜਾ ਭਾਬੀ ਝੂਟ ਲੈ, ਪੀਂਘ ਹੁਲਾਰੇ ਲੈਂਦੀ। ਉਹ ਕੰਮ ਹੋਇਆ ਅੱਜ, ਪੀਂਘ ਹੁਲਾਰੇ ਲੈਂਦੀ ਆ ਤੇ ਭਾਬੀਆਂ ਨਹੀਂ ਹੁਣ ਦੀਂਹਦੀਆਂ ਪੀਂਘ ਝੂਟਣ ਵਾਲੀਆਂ।
ਬੋਹੜ ਸੁੰਨੇ ਹੋਏ ਪਏ।
ਬੋਹੜ ਸੁੰਨੇ ਹੋਏ ਪਏ ਆ, ਸੱਥਾਂ ਖਾਲੀ ਹੋ ਗਈਆਂ ਹੁਣ। ਅੱਗੇ ਹੁੰਦਾ ਸੀ ਸਾਉਣ ਮਹੀਨਾ ਜਦੋਂ ਚੜ੍ਹਦਾ ਸੀ, ਉਦੋਂ ਜਾਣੀ ਕਿ ਪਿੱਪਲਾਂ ਨਾਲ ਪੀਂਘਾਂ ਪੈ ਜਾਂਦੀਆਂ ਸੀ। ਮਹੀਨਾ ਪਹਿਲਾਂ ਹੀ ਤਿਆਰੀਆਂ ਕਰਨੀ ਸ਼ੁਰੂ ਕਰਦੇ ਸੀ, ਬੋਹੜਾਂ ਨੂੰ ਐਨ ਰੰਗ ਰੁੰਗ ਕਰ ਦਿੰਦੇ ਸੀ, ਪੀਂਘਾਂ ਦੇ ਐਨ ਕਲੀ ਕੁਲੀ ਕਰਕੇ ਪੀਂਘਾਂ ਨੂੰ ਰੰਗ ਬਰੰਗੀਆਂ ਕਰ ਦਿੰਦੇ ਸੀਗੇ। ਤੇ ਸਿਰਫ ਭਾਬੀਆਂ ਆ ਕੇ ਪੀਂਘਾਂ ਝੂਟਦੀਆਂ ਸੀਗੀਆਂ। ਇਹ ਉਸ ਟਾਈਮ ਵਾਰਸ ਨੇ ਗਾਣਾ ਲਿਖਿਆ ਸੀਗਾ, ਆ ਜਾ ਭਾਬੀ ਝੂਟ ਲੈ, ਪੀਂਘ ਹੁਲਾਰੇ ਲੈਂਦੀ।
ਆ ਜਾ ਭਾਬੀ ਕਹਿੰਦਾ,
ਤਾਂ ਪਰ ਹੁਣ ਪੀਂਘਾਂ ਰਹੀਆਂ, ਪੀਂਘਾਂ ਤਾਂ ਨਾ ਰਹੀਆਂ, ਭਾਬੀਆਂ ਝੂਟਣ ਵਾਲੀਆਂ। ਬੜਾ ਕੰਮ ਔਖਾ ਹੋਇਆ ਪਿਆ ਆ। ਹੁਣ ਤਾਂ ਸਾਡੇ ਵਰਗੇ ਛੜਿਆਂ ਨੂੰ ਵੀ ਪੀਂਘਾਂ ਦੇਖਣੀਆਂ ਪੈਣੀਆਂ ਆ।
ਕਿਹੜੇ ਛੜਿਆਂ ਨੂੰ ਪੀਂਘਾਂ ਪਾਉਣੀਆਂ ਪੈਣੀਆਂ।
ਹੁਣ ਆਪਾਂ ਨੂੰ ਝੂਟਣੀਆਂ ਪੈਣੀਆਂ, ਫੇਰ ਸਿਰ ਆਪਣਾ ਕੋਈ ਵਾਰਾ ਨਿਆਰਾ ਹੋਣਾ ਕਿਸੇ ਪਾਸੇ ਆਪਣਾ। ਨਹੀਂ ਤਾਂ ਬਹੁਤ ਮੁਸ਼ਕਲ ਕੰਮ ਹੁਆ ਪੜਾ ਹੈ। ਐਸੇ तो बहुत ਜ਼ਿੰਦਗੀ ਔਖੀ ਨਿਕਲੇਗੀ ਹਮਾਰੀ।
ਭਾਬੀਆਂ ਤਾਂ ਬਾਹਰ ਨੂੰ
ਕੀ ਕਰੀਏ, ਭਾਬੀਆਂ ਤਾਂ ਸਾਰੀਆਂ ਹੁਣ ਕੈਨੇਡਾ ਚਲ ਗਈਆਂ ਆ। ਕੋਈ ਕੈਨੇਡਾ ਆਈਲੈਟਸ ਕਰ ਕਰਕੇ ਕੋਈ ਕੈਨੇਡਾ ਚਲ ਗਈਆਂ, ਕੋਈ ਇੰਗਲੈਂਡ ਚਲ ਗਈਆਂ। ਤੇ ਹੁਣ ਤਾਂ ਕੈਨੇਡੇ ਪਹਿਲਾਂ ਬੋਹੜ ਲਾਉਣੇ ਪੈਣੇ ਆ। ਬੋਹੜ ਲਾਉਣ ਨੂੰ ਘੱਟੋ ਘੱਟ 20 ਸਾਲ ਵੇਟ ਕਰਨੀ ਪੈਣੀ, ਜਦੋਂ ਉਹਨੇ ਉਹ ਬਰਾਬਰ ਹੋਣਾ।
ਆਹੋ, ਉਹਦੇ ਡਾਹਣੇ ਡੂਹਣੇ ਮੋਟੇ ਹੋਣੇ।
ਜਦ ਤੇ ਜ਼ਮਾਨਾ ਬਦਲ ਜਾਣਾ ਆ। ਹੁਣ ਤਾਂ ਇਦਾਂ ਆ ਕਿ ਜਿਹੜੀਆਂ ਕੈਨੇਡਾ ਗਈਆਂ ਆ ਜਾਂ ਇੰਗਲੈਂਡ ਗਈਆਂ ਆ, ਉਹ ਭਾਬੀਆਂ ਨੂੰ ਬੇਨਤੀ ਆ ਵੀ ਅਸੀਂ ਪੀਂਘਾਂ, ਸਾਡੀ ਜ਼ਿੰਮੇਵਾਰੀ ਰਹੀ, ਪੀਂਘਾਂ ਤਾਂ ਅਸੀਂ ਤੁਹਾਨੂੰ ਬੋਹੜਾਂ ਤੇ ਪਾ ਕੇ ਦੇਵਾਂਗੇ।
ਮੋਟੇ ਰੱਸਿਆਂ ਨਾਲ।
ਬਸ ਤੁਸੀਂ ਆਹ ਮਹੀਨਾ ਜਿਹੜਾ ਸਾਉਣ ਦਾ ਆ ਤੇ ਪਲੀਜ਼ ਇੰਡੀਆ ਪੰਜਾਬ 'ਚ ਆ ਕੇ ਤੁਸੀਂ ਆਪਣੀਆਂ ਪੀਂਘਾਂ ਝੂਟ ਕੇ ਜਾਓ।
ਆ ਕੇ ਪੀਂਘਾਂ ਹਾਂ।
ਜਿੱਥੇ ਤੁਸੀਂ ਕਹੋਗੇ ਅਸੀਂ ਉਸੇ ਬੋਹੜ, ਪਿੱਪਲ, ਦਰਖਤ, ਟਾਹਲੀ ਤੇ ਅਸੀਂ ਪੀਂਘ ਪਾਵਾਂਗੇ, ਅਸੀਂ ਆਪ ਹੁਲਾਰੇ ਦੇਵਾਂਗੇ।
ਇਹ ਗਾਣਾ ਕਿਹੜਾ ਲਾਉਣਾ?
ਤੇ ਗਾਣਾ ਵੀ ਵਾਰਸ ਦਾ ਚੱਲੂ।
ਕਿਹੜਾ?
ਆ ਜਾ ਭਾਬੀ ਝੂਟ ਲੈ, ਪੀਂਘ ਹੁਲਾਰੇ ਲੈਂਦੀ। ਕੋਈ ਨਾ, ਵਾਰਸ ਨੂੰ ਕਹਿੰਦੇ ਆਪਾਂ ਕੋਈ ਗਾਣਾ ਕੋਈ ਸਾਉਣ ਦਾ ਮਹੀਨਾ ਕੋਈ 2 ਲੱਖ, ਹਨਾ, ਜਿਹੜਾ ਛੜਿਆਂ ਤੇ ਲੱਗ ਜਾਵੇ ਭਰਾਵਾ, ਕਿ ਛੜਿਆਂ ਨੂੰ ਪੀਂਘਾਂ ਪਾ ਦਿਓ, ਫਿਰ ਇੱਕ ਦੂਜੇ ਨੂੰ ਕਹਿਣਗੇ, ਉਹ ਆ ਜਾ ਕਾਲੀ ਝੂਟ ਲੈ, ਪੀਂਘ ਹੁਲਾਰੇ ਲੈਂਦੀ। ਹੁਣ ਤਾਂ ਇਦਾਂ ਬਾਣੇ ਪੈਣੀ ਪੈਣੀ ਆ, ਉਦਾਂ ਦਾ ਕਾਲੀ ਹੁਣ ਇੰਪੋਸੀਬਲ ਨੋ।
ਔਖਾ ਆ। ਹੁਣ ਛੜਿਆਂ ਵਾਲੀਆਂ ਤੀਆਂ ਆਉਣੀਆਂ।
ਕਿਉਂਕਿ ਹੁਣ ਭਾਬੀਆਂ ਚਲ ਗਈਆਂ ਕੈਨੇਡਾ, ਉਹਨੀ ਤਾਂ ਹਲੇ ਆਉਣਾ ਨਹੀਂ ਹੈਗਾ। ਜਿਹੜੀਆਂ ਨਵੀਆਂ ਨਵੀਆਂ ਗਈਆਂ ਸਾਲ 2 ਸਾਲ, ਉਹਨੀ ਤਾਂ 5-7 ਸਾਲ ਆਉਣਾ ਨਹੀਂ।
ਔਖਾ।
ਇਸ ਕਰਕੇ ਜਿਹੜੇ ਇਹ ਪੀਂਘਾਂ ਦਾ ਜਿਹੜਾ ਜੋ ਵੀ ਆ ਹਿਸਾਬ ਕਿਤਾਬ ਆ, ਜੋ ਵੀ ਇਹ ਹੈਗਾ ਆ ਕਲਚਰ ਪ੍ਰੋਗਰਾਮ, ਇਹ ਆਪਾਂ ਨੂੰ ਹੀ ਕਰਨਾ ਪੈਣਾ ਆ।
ਇਹ ਹੁਣ ਜਾਰੀ
ਤੇ ਮਗਰ ਆਪਾਂ ਨੂੰ ਚਾਹੀਦਾ ਇੱਥੇ ਆ ਆਪਾਂ।
ਕਿ ਜਿਹੜਾ ਇਹ ਕਲਚਰ ਆ, ਇਹ ਆਪਾਂ ਨੂੰ ਸਾਂਭਣਾ ਪੈਣਾ ਹੁਣ। ਇਹ ਸਾਰਾ ਕੁਛ ਜੋ ਵੀ ਪੀਂਘਾਂ ਪੂੰਘਾਂ ਵਾਲਾ ਕੰਮ ਆ, ਇਹ ਆਪਾਂ ਨੂੰ ਸਾਂਭਣਾ ਪੈਣਾ ਆ। ਇਹ ਹੁਣ ਔਖਾ ਹੋ ਗਿਆ। ਭਾਬੀਆਂ ਤਾਂ ਸਾਰੀਆਂ ਕੈਨੇਡਾ ਚੱਲ ਗਈਆਂ, ਉਹਨਾਂ ਨੇ ਪਤਾ ਨਹੀਂ ਕਦੋਂ ਆਉਣਾ।
ਹੁਣ ਫੇਰ ਛੜਿਆਂ ਵਾਲੀ ਪੀਂਘ ਚੱਲੂ।
ਹੁਣ ਛੜਿਆਂ ਦੀ ਪੀਂਘ ਚੱਲੂ। ਨੀ ਆ ਜਾਓ ਛੜਿਓ, ਝੂਟ ਲਓ ਪੀਂਘ। ਇਹ ਤਾਂ ਏਦਾਂ ਆ, ਛੜਿਆਂ ਵਾਲੀ ਪੇਜ ਹੈ।